ਇੱਕ ਸ਼ਾਂਤੀ ਭਰਿਆ ਮਾਹੌਲ ਬਣਾ ਕੇ ਬਹੁਤ ਵੱਡੀ ਗਿਣਤੀ 'ਚ ਮਤਦਾਨ ਹੋਇਆ ਗਿੱਦੜਬਾਹੇ ਦੇ ਵਿੱਚ, ਔਰ ਜੋ ਮਾਹੌਲ ਬਣਿਆ ਹੋਇਆ ਔਰ ਜਿੰਨੀ ਦੇਰ ਮੈਂ ਉੱਥੇ ਰਹਿ ਕੇ ਦੇਖਿਆ, ਮੈਨੂੰ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਇਹ ਸੀਟ ਪੈਣ ਵਾਲੀ ਹੈ ਔਰ ਬਾਈ ਜੀ ਡਿੰਪੀ ਢਿੱਲੋਂ ਜੋ ਲੰਬੇ ਸਮੇਂ ਤੋਂ ਇਸ ਹਲਕੇ ਨਾਲ ਜੁੜੇ ਹੋਏ ਸੀ, ਲੋਕਾਂ ਦੀ ਸੇਵਾ ਕਰ ਰਹੇ ਸੀ, ਉਹਨਾਂ ਨੂੰ ਬਹੁਤ ਵਧੀਆ ਜਿੱਤ ਪ੍ਰਾਪਤ ਹੋਵੇਗੀ।
ਇੱਕ ਮੈਮ, ਜਿਵੇਂ ਤੁਸੀਂ ਮੀਟਿੰਗ ਕੀਤੀ ਹੈ, ਸ਼ਹਿਰ ਦੀ ਰੱਖੀ ਹੈ, ਆਮ ਲੋਕਾਂ ਨੂੰ ਅੱਜ ਤੱਕ ਕੀ ਮੁਸ਼ਕਲਾਂ ਮੈਮ ਦੇਖਣ ਨੂੰ ਮਿਲੀਆਂ ਤੇ ਕਦੋਂ ਤੱਕ ਉਹਨਾਂ ਦਾ ਮਸਲਾ ਹੱਲ ਹੋਵੇਗਾ?
ਦੇਖੋ ਜੀ, ਮੈਂ ਕਹਿ ਲਾਂ ਕਿ ਜਦੋਂ ਦੀ ਮੈਂ ਆਈ ਹਾਂ, ਮੁਸ਼ਕਲਾਂ ਖਾਸ ਕਰਕੇ ਮਲੋਟ ਦੀਆਂ ਸੀਵਰੇਜ ਨਾਲ ਜੁੜੀਆਂ ਹੋਈਆਂ, ਪਾਣੀ ਨਾਲ ਜੁੜੀਆਂ ਹੋਈਆਂ। ਹਾਲਾਂਕਿ ਅਸੀਂ ਬਹੁਤ ਵੱਡਾ ਪ੍ਰੋਜੈਕਟ ਜਿਹੜਾ 35 ਕਰੋੜ ਦੀ ਲਾਗਤ ਦੇ ਨਾਲ ਸ਼ੁਰੂ ਕਰਵਾਇਆ ਗਿਆ ਸੀ ਇਸ ਸਾਲ ਦੇ ਵਿੱਚ, ਔਰ ਬਹੁਤੇ ਏਰੀਆ ਦੇ ਵਿੱਚ ਸਮੱਸਿਆ ਹੱਲ ਵੀ ਹੋਈ ਹੈ, ਬਹੁਤਿਆਂ 'ਚ ਹੋ ਵੀ ਜਾਵੇਗੀ, ਪਰ ਜਿੰਨੀ ਦੇਰ ਤੱਕ ਕੋਈ ਰਿਜ਼ਲਟ ਨਹੀਂ ਆਉਂਦਾ ਉਨੀ ਦੇਰ ਤੱਕ ਲੋਕਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਹੁੰਦੀਆਂ, ਨੈਚੁਰਲ ਹੈ। ਸੋ ਇਸ ਸਾਲ ਦੌਰਾਨ ਪੂਰੀ ਅਸੀਂ ਹਿੰਮਤ ਕਰਾਂਗੇ ਕਿ ਇਹ ਜਿਹੜੇ ਸ਼ੁਰੂ ਕੀਤੇ ਗਏ ਸੀ ਪ੍ਰੋਜੈਕਟ, ਉਹਨਾਂ ਨੂੰ ਕੰਪਲੀਟ ਕੀਤਾ ਜਾਵੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਏਰੀਏ, ਜਿਵੇਂ ਕਿ ਪਿੰਕ ਸਿਟੀ ਜਾਂ ਹੋਰ ਸਾਡੇ ਏਰੀਏ ਜਿਹੜੇ ਜ਼ਿਆਦਾ ਇਸ ਚੀਜ਼ ਤੋਂ ਗ੍ਰਸਤ ਨੇ, ਉਹਨਾਂ ਦੇ ਵਿੱਚ ਅਸੀਂ ਸੀਵਰੇਜ ਦਾ ਕੰਮ ਵੀ ਸ਼ੁਰੂ ਕਰਾਉਣ ਜਾ ਰਹੇ ਹਾਂ।
ਸ਼ਹਿਰ 'ਚ ਜਿਵੇਂ ਕੋਈ ਸਲਮ ਏਰੀਆ, ਕਾਫੀ ਸਾਲਾਂ ਤੋਂ ਸੀਵਰੇਜ ਦੀ ਪ੍ਰੋਬਲਮ ਸੀ, ਉਹ ਕਦੋਂ ਤੱਕ ਮਤਲਬ ਹੱਲ ਹੋ ਸਕਦਾ?
ਟਾਈਮ ਲੱਗ ਜਾਂਦਾ ਕਿਉਂਕਿ ਵੱਡਾ ਪ੍ਰੋਜੈਕਟ ਔਰ ਜਿੰਨਾ ਪੁਰਾਣਾ ਸੀਵਰੇਜ ਪਿਆ ਹੋਇਆ ਸੀ ਉਹਦੀ ਕੋਈ ਮੇਨਟੇਨੈਂਸ ਵੀ ਨਹੀਂ ਹੋਈ। ਜਿਹੜਾ ਇਹ ਰੈਪੀਟੇਸ਼ਨ ਕਰਨੀ ਹੁੰਦੀ ਹੈ ਸਫਾਈ ਦੀ ਹਰ 5 ਸਾਲ ਬਾਅਦ, ਉਹਨੂੰ ਹੀ 10 ਸਾਲ ਹੋ ਗਏ, ਉਹ ਵੀ ਨਹੀਂ ਕਰ ਪਾਏ। ਸੋ ਉਹਦੇ ਕਰਕੇ ਕੰਮ ਬਹੁਤ ਉਲਝਿਆ ਹੋਇਆ ਸੀ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਸੀ ਵੀ ਇਸ ਸਾਲ ਦੇ ਵਿੱਚ ਖਤਮ ਹੋ ਜਾਵੇ, ਪਰ ਹਲੇ ਕੰਮ ਕਾਫੀ ਪੈਂਡਿੰਗ ਹੈ ਔਰ ਅਸੀਂ ਹੋ ਸਕਦਾ ਅਗਲਾ ਸਾਲ ਵੀ ਇੱਦਾਂ ਲੈ ਜਾਈਏ, ਪਰ ਇਹ ਵਾਅਦਾ ਕਿ ਮੈਂ ਆਪਣੀ ਟੈਨਿਓਰ ਦੌਰਾਨ ਇਹ ਸਮੱਸਿਆ ਦਾ ਹੱਲ ਜਿਹੜਾ ਕਰਕੇ ਮਲੋਟ ਵਾਸੀਆਂ ਨੂੰ ਦੇਵਾਂਗੀ। ਮਲੋਟ ਵਾਸੀਆਂ ਨਾਲ ਮੇਰਾ ਵਾਅਦਾ।
ਲੇਕਿਨ ਜਿਵੇਂ ਕਿਸਾਨ ਦੁਬਾਰਾ ਆਪਣੇ ਸੰਘਰਸ਼ ਲਈ ਦਿੱਲੀ ਵੱਲ ਕੂਚ ਕਰਨਾ ਚਾਹ ਰਿਹਾ, 26 ਨੂੰ ਕੋਈ ਵਾਰ ਵਰਤ ਤੇ ਬੈਠਦੇ ਆ, ਕੀ ਲੱਗਦਾ ਕੋਈ ਕਿਸਾਨਾਂ ਦੀਆਂ ਸਮੱਸਿਆ ਕਦੋਂ ਤੱਕ?
ਦੇਖੋ ਜੀ, ਕਿਸਾਨ ਭਰਾ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਆ ਔਰ ਜਿਹੜੀ ਮੋਦੀ ਦੀ ਵੇਵ ਜਾਂ ਕਹਿ ਲਓ ਕਿ ਜੋ ਮੋਦੀ ਦੀਆਂ ਨੀਤੀਆਂ ਨੇ, ਉਹ ਹਮੇਸ਼ਾ ਹੀ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਹੀ ਰਹੀਆਂ। ਉਹਨੂੰ ਬਾਰ-ਬਾਰ ਕਹਿਣ ਦੀ ਲੋੜ ਹੀ ਨਹੀਂ। ਭਾਵੇਂ ਪੰਜਾਬ ਵਿੱਚ ਜੋ ਕਿਸਾਨਾਂ ਦਾ ਹਾਲ ਇਸ ਵਾਰੀ ਹੋਇਆ ਅਤੇ ਬਾਅਦ 'ਚ ਉਹਨੂੰ ਰਾਜਨੀਤੀ ਕਰਕੇ ਸਟੇਟ ਗਵਰਨਮੈਂਟ 'ਤੇ ਥੋਪਣਾ, ਇਹ ਸਾਰਾ ਕੁਛ ਮੋਦੀ ਦੀਆਂ ਚਾਲਾਂ ਹੁੰਦੀਆਂ ਨੇ ਇੱਕ ਤਰ੍ਹਾਂ ਨਾਲ। ਸੋ ਕਿਸਾਨ ਸਭ ਕੁਛ ਸਮਝਦੇ ਆ, ਸੋ ਸੰਘਰਸ਼ ਜਾਰੀ ਰੱਖਣਗੇ। ਜਿਹੜੇ ਲੋਕਾਂ ਨੇ ਸੰਘਰਸ਼ ਕਰਨਾ, ਉਹ ਕਦੇ ਵੀ ਨਹੀਂ ਰੁਕਦੇ ਹੁੰਦੇ। ਸੋ ਅਸੀਂ ਵੀ ਉਹਨਾਂ ਦੇ ਨਾਲ।
ਜੇ ਮੰਤਰੀ ਜੀ ਲਾਸਟ ਜੀ, ਤੇ ਤੁਹਾਡੇ ਕੰਮ ਦੇ ਨਾਲ ਤੁਸੀਂ ਆਪਦਾ ਕੰਮ ਵੀ ਦੇਖਦੇ ਹੋ, ਲੋਕਾਂ ਨੂੰ ਵੀ ਬੈਨੀਫਿਟ ਮਿਲ ਰਿਹਾ, ਫਾਇਦਾ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਅੱਖਾਂ ਦੀ, ਉਹ ਵੀ
ਬਿਲਕੁਲ ਜੀ, ਮੈਂ ਜੇ ਜਿੰਨੀ ਕੁ ਸੇਵਾ ਮੈਂ ਕਰ ਸਕਦੀ ਹਾਂ, ਮੈਂ ਆਪਣੇ ਲੋਕਾਂ ਲਈ ਹਾਜ਼ਰ ਹਾਂ, ਕਿਉਂਕਿ ਬਹੁਤ ਪਿਆਰ ਸਤਿਕਾਰ ਲੋਕਾਂ ਨੇ ਮੈਨੂੰ ਦਿੱਤਾ ਹੈ, ਬਹੁਤ ਉੱਚਾ ਰੁਤਬਾ ਦਿੱਤਾ। ਸੋ ਜਿੰਨਾ ਕੁ ਜੋ ਮੇਰੇ ਕੋਲ ਪਰਸਨਲੀ ਟੈਲੈਂਟ ਆ, ਮੈਂ ਉਹਦੇ ਰਾਹੀਂ ਵੀ ਹਮੇਸ਼ਾ ਸੇਵਾ ਕਰਦੀ ਰਹਿੰਦੀ ਔਰ ਕਰਦੀ ਰਵਾਂਗੀ। ਇਹਦਾ ਕੋਈ ਐਂਡ ਨਹੀਂ। ਜਿੰਨੀ ਦੇਰ ਪਰਮਾਤਮਾ ਨੇ ਕੋਈ ਤੁਹਾਨੂੰ ਬਖਸ਼ੀ ਹੈ, ਕੋਈ ਕਲਾ ਬਖਸ਼ੀ, ਉਹ ਲੋਕਾਂ ਤੱਕ ਵੰਡਣੀ ਚਾਹੀਦੀ ਹੈ, ਹਰੇਕ ਨੂੰ ਹੀ ਵੰਡਣੀ ਚਾਹੀਦੀ ਮੇਰੇ ਹਿਸਾਬ।